ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਤੈਨੂੰ ਇਹ ਵੀ ਪਤਾ ਹੋਊਗਾ ਕਿ ਕਿਸਾਨ ਦੀ ਜ਼ਮੀਨ ਮਾਂ ਹੁੰਦੀ ਆ, ਉਹ ਆਪਣੀ ਮਾਂ ਦੇ ਪ੍ਰਤੀ ਚਿੰਤਤ ਆ ਕਿ ਰੇਟ ਤੂੰ ਕੀ ਦੇ ਰਿਹਾ, ਪਾਣੀ ਕਿਸ ਢੰਗ ਨਾਲ ਦੇਵੇਂਗਾ, ਬੁੱਢੇ ਨਾਲੇ ਦਾ ਪਾਣੀ ਇਹਦੇ ਵਿੱਚ ਪਊਗਾ ਜਾਂ ਨਾ ਪਊਗਾ, ਤੁਸੀਂ ਮੋਘੇ ਲਾਉਣੇ ਆ, ਤੁਸੀਂ ਲਿਫਟ ਪੰਪ ਲਾਉਣੇ ਆ, ਇਹ ਗੱਲ ਸਾਫ਼ ਕਰ ਦਿਓ। ਜਿਹੜੀ ਤੁਹਾਨੂੰ ਆ ਜ਼ਮੀਨ ਦਿਖਾ ਦਿਆਂ, ਇਹਦੇ ਉੱਪਰ ਪੰਤਾਲੀ ਲੱਖ ਤੋਂ ਪਲੱਸ ਦਾ ਭਾਅ ਇੱਥੇ, ਤੇ ਜਦੋਂ ਇਹਨਾਂ ਨੇ ਪੈਸੇ ਦੇਣੇ ਹੋਏ ਉਦੋਂ ਇਹ ਕਹਿਣਗੇ ਕਿ ਕਲੈਕਟਰ ਰੇਟ ਤੋਂ ਅਸੀਂ ਚੌਗਣੇ ਪੈਸੇ ਦੇਵਾਂਗੇ। ਉਹਦੇ 'ਚ ਕੀ ਹੈ, ਇੱਥੇ ਇਹਦਾ ਬਣੂਗਾ ਚਾਲੀ ਬਿਆਲੀ ਲੱਖ ਰੁਪਈਆ, ਯਾਨੀ ਕਿ ਤਿੰਨ ਲੱਖ ਰੁਪਈਆ ਉਲਟਾ ਕਿਸਾਨ ਦਾ ਘਟ ਜਾਣਾ। ਇਹਦੇ ਵਿੱਚ ਬੁੱਢੇ ਨਾਲੇ ਦਾ ਪਾਣੀ ਜ਼ਿਆਦਾ ਆਉਣਾ। ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਗਲਤ ਕਰ ਰਹੇ ਹੋ, ਅਸੀਂ ਕਹਿੰਦੇ ਕਿ ਤੁਸੀਂ ਚੰਗਾ ਕਰ ਰਹੇ ਹੋ। ਸਾਡੇ ਜਿਹੜੇ ਸ਼ਿਕਵੇ ਨੇ, ਜਿਹੜੀਆਂ ਸਾਡੀਆਂ ਚਿੰਤਾਵਾਂ ਨੇ, ਉਹ ਵੀ ਦੂਰ ਕਰ ਦਿਓ ਵੀ ਭਾਈ ਇਹਦਾ ਪਾਣੀ ਕਿਵੇਂ ਆਊਗਾ, ਕਿੱਥੋਂ ਆਊਗਾ, ਕਿੰਨਾ ਆਊਗਾ। ਮੋੜ ਪੈਂਦੇ ਆ ਜਿੱਥੇ ਨਹਿਰਾਂ ਦੇ, ਉੱਥੇ ਜਾਂ ਤਾਂ ਜ਼ਮੀਨਾਂ ਘਟਦੀਆਂ ਜਾਂ ਜ਼ਮੀਨਾਂ ਵੱਧਦੀਆਂ। ਹੁਣ ਉਹ ਜ਼ਮੀਨ ਦੀ ਮਿਣਤੀ ਵਾਸਤੇ ਇੱਕ ਵਾਰ ਜੇਕਰ ਨਿਸ਼ਾਨਦੇਹੀ ਲੈਣੀ ਹੋਵੇ ਪੰਦਰਾਂ ਹਜ਼ਾਰ ਰੁਪਈਆ ਖਰਚਾ ਆਉਂਦਾ ਜਸ। ਸਰਕਾਰੀ ਰੇਟ ਮੇਰੇ ਹਿਸਾਬ ਨਾਲ ਜੇ ਮੈਂ ਗਲਤ ਨਾ ਹੋਵਾਂ ਤਕਰੀਬਨ ਛੇ ਹਜ਼ਾਰ ਦੇ ਕਰੀਬ ਹੋਊਗਾ, ਕਿਸੇ ਨੇ ਲਿਆ ਹੀ ਨਹੀਂ ਛੇ ਹਜ਼ਾਰ। ਇੱਥੇ ਇਹਨਾਂ ਨੇ ਕਿਹਾ ਕਿ ਦੋ ਲੱਖ ਏਕੜ ਨੂੰ ਅਸੀਂ ਪਾਣੀ ਦੇਣਾ ਵਾ ਔਰ ਜਿਹੜੇ ਇੱਥੇ ਮੋਘੇ ਲੱਗ ਜਾਣਗੇ। ਪਹਿਲਾਂ ਤਾਂ ਸਵਾਲ ਇਹ ਆ ਮੁੱਖ ਮੰਤਰੀ ਸਾਹਿਬ ਨੂੰ ਕਿ ਜੀ ਇਹ ਹਮੇਸ਼ਾ ਚੜ੍ਹਦੇ ਵੱਲ ਕਦੇ ਵੀ ਪਾਣੀ ਆ ਉਹ ਇਸ ਤਰੀਕੇ ਦੇ ਨਾਲ ਨਹੀਂ ਜਾਂਦਾ, ਇਹ ਪਾਣੀ ਹਮੇਸ਼ਾ ਲਿਫਟ ਹੋ ਕੇ ਜਾਊਗਾ। ਆ ਕਿੱਲੇ ਲਾਮ ਦੀ ਆ ਰਾਜਸਥਾਨ ਨੂੰ ਜਾਂਦੀ ਹੋਊਗੀ, ਆਹ ਵਿਚਾਲੜਲੀ ਪਰੜੀ ਜਾਂਦੀ ਆ, ਉਦੋਂ ਪਰੇ ਪਰੜੀ ਬਣ ਗਈ, ਚਾਰ ਤਾਂ ਪਰੜੀਆਂ ਬਣ ਜਾਣਗੀਆਂ। ਤੇ ਜੇ ਆਹ ਵਿਚਾਲੜਲੀ ਚੱਕ ਲੈਂਦੇ, ਇੱਕ ਦਰਿਆ ਬਣਾ ਦਿੰਦੇ, ਪੱਕੇ ਤੌਰ ਤੇ ਚੰਗਾ ਦਰਿਆ ਬਣਾ ਲੈਂਦੇ, ਨਾ ਜ਼ਮੀਨ ਅਕਵਾਇਰ ਕਰਨ ਦੀ ਲੋੜ, ਨਾ ਦਰਖਤਾਂ ਨੂੰ ਜਿਹੜਾ ਸੀਗਾ ਕੱਟਣ ਦੀ ਜ਼ਰੂਰਤ ਪੈਣੀ ਸੀਗੀ।
ਇਸ ਵੇਲੇ ਅਸੀਂ ਉਸ ਜਗ੍ਹਾ ਦੇ ਉੱਪਰ ਮੌਜੂਦ ਹਾਂ ਜਿੱਥੇ ਪਿਛਲੇ ਦਿਨੀ ਭਗਵੰਤ ਸਿੰਘ ਮਾਨ ਆਏ ਨੇ। ਮਾਲਵਾ ਨਹਿਰ ਦੀ ਜਿਹੜੀ ਹੈਗੀ ਆ ਉਸਾਰੀ ਇਸ ਜਗ੍ਹਾ ਤੋਂ ਹੋਣੀ ਆ। ਮੇਰੇ ਨਾਲ ਦਾ ਇਲਾਕਾ ਜੇ ਤੁਸੀਂ ਦੇਖ ਰਹੇ ਹੋਵੋਗੇ ਤਾਂ ਇੱਥੋਂ ਮਾਲਵਾ ਨਹਿਰ ਨੇ ਲੰਘਣਾ ਆ। ਭਗਵੰਤ ਸਿੰਘ ਮਾਨ ਨੇ ਤਕਰੀਬਨ ਛੇ ਕੁ ਮਹੀਨੇ ਦਾ ਸਮਾਂ ਕਿਹਾ ਕਿ ਛੇ ਕੁ ਮਹੀਨੇ ਦੇ ਵਿੱਚ ਇਹ ਸਭ ਕੁਝ ਮੁਕੰਮਲ ਹੋ ਜਾਣਾ ਹੈ। ਪਰ ਇਹ ਮਾਲਵਾ ਨਹਿਰ ਕਿਸਾਨਾਂ ਦੇ ਲਈ ਕਿੰਨੀ ਕੁ ਲਾਹੇਵੰਦ ਰਹੇਗੀ, ਕਿਸਾਨਾਂ ਨੂੰ ਕੀ ਫਾਇਦਾ ਹੋਵੇਗਾ, ਇਸ ਦੇ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਨੌਜਵਾਨ ਕਿਸਾਨ ਬਾਈ ਹਰਿੰਦਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਹਰਿੰਦਰ ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਰਿਹਾ
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਬਾਈ ਜੀ। ਪਿਛਲੇ ਦਿਨੀ ਭਗਵੰਤ ਸਿੰਘ ਮਾਨ ਵੱਲੋਂ ਵੀ ਐਲਾਨ ਕੀਤਾ ਗਿਆ, ਆਪਣੇ ਜੇਕਰ ਖੱਬੇ ਹੱਥ ਗੱਲ ਕਰਾਂ ਤਾਂ ਮਾਲਵਾ ਨਹਿਰ ਨੇ ਇਸ ਪਾਸਿਓਂ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਲੰਘਣਾ ਆ। ਕਿਸਾਨੀ ਤੌਰ ਤੇ ਜੇ ਗੱਲ ਕਰਾਂ, ਕਿੰਨਾ ਕੁ ਫਾਇਦਾ ਕਿਸਾਨਾਂ ਨੂੰ ਹੋਣ ਵਾਲਾ ਆ?
ਦੇਖੋ, ਇਸ ਗੱਲ ਦਾ ਤਾਂ ਚਲੋ ਅਸੀਂ ਧੰਨਵਾਦ ਵੀ ਕਹਿ ਸਕਦੇ ਹਾਂ ਜੇਕਰ ਨਹਿਰ ਆ ਰਹੀ ਆ, ਪਰ ਮਸਲਾ ਜਿਹੜਾ ਤੁਸੀਂ ਸਵਾਲ ਕੀਤਾ ਕਿ ਕਿੰਨਾ ਕੁ ਫਾਇਦਾ ਹੋਊਗਾ, ਗੱਲ ਆਪਾਂ ਉਸ ਦੇ ਉੱਪਰ ਜੇਕਰ ਝਾਤ ਮਾਰ ਗਏ, ਜਿਹੜੀ ਨਹਿਰ ਇਹ ਕਹਿ ਰਹੇ ਨੇ ਕਿ ਅਸੀਂ ਨਾਲ ਦੀ ਕੱਢ ਰਹੇ ਹਾਂ, ਮੁੱਖ ਮੰਤਰੀ ਸਾਹਿਬ ਇੱਥੇ ਆਏ, ਇੱਥੇ ਇਹਨਾਂ ਨੇ ਕਿਹਾ ਕਿ ਦੋ ਲੱਖ ਏਕੜ ਨੂੰ ਅਸੀਂ ਪਾਣੀ ਦੇਣਾ ਵਾ ਔਰ ਜਿਹੜੇ ਇੱਥੇ ਮੋਘੇ ਲੱਗ ਜਾਣਗੇ।
ਬਿਲਕੁਲ।
ਪਹਿਲਾਂ ਤਾਂ ਸਵਾਲ ਇਹ ਆ ਮੁੱਖ ਮੰਤਰੀ ਸਾਹਿਬ ਨੂੰ ਕਿ ਜੀ ਇਹ ਹਮੇਸ਼ਾ ਚੜ੍ਹਦੇ ਵੱਲ ਕਦੇ ਵੀ ਪਾਣੀ ਆ ਉਹ ਇਸ ਤਰੀਕੇ ਦੇ ਨਾਲ ਨਹੀਂ ਜਾਂਦਾ। ਜੇਕਰ ਇਹ ਪਾਣੀ ਜਾਂਦਾ ਹੁੰਦਾ ਤਾਂ ਮੋਘਿਆਂ ਦਾ ਲੱਗ ਸਕਦੇ ਸੀ, ਇਹ ਪਾਣੀ ਹਮੇਸ਼ਾ ਲਿਫਟ ਹੋ ਕੇ ਜਾਊਗਾ। ਫਿਰ ਮੁੱਖ ਮੰਤਰੀ ਸਾਹਿਬ ਕਹਿ ਦਿੰਦੇ ਹੁੰਦੇ ਆ ਕਿ ਵਿਹਲੜ ਲੋਕ ਕਿਸਾਨ ਨੇ ਜਿਹੜੇ ਇਹ ਸੜਕਾਂ ਦੇ ਉੱਪਰ ਬੈਠ ਜਾਂਦੇ ਆ। ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਵਾਂ ਤੁਹਾਡੇ ਕੈਮਰੇ ਦੀ ਮਾਧਿਅਮ ਰਾਹੀਂ ਕਿ ਹੁਣ ਵੀ ਜਿਵੇਂ ਇਹਨਾਂ ਨੇ ਇੱਕ ਹੋਰ ਗੱਲ ਕਹੀ ਸੀ ਕਿ ਅਸੀਂ ਪੱਤੇ ਨਹੀਂ ਖੋਲ੍ਹੇਗੇ, ਅਸੀਂ ਆ ਗਿਣਤੀਆਂ ਮਿੰਤੀਆਂ ਕਰ ਲਈਆਂ ਨੇ ਤੇ ਗਿਣਤੀ ਮਿੰਤੀ ਹੁਣ ਅਸੀਂ ਤੁਹਾਨੂੰ ਦੱਸਾਂਗੇ। ਹਲੇ ਵੀ ਮੁੱਖ ਮੰਤਰੀ ਸਾਹਿਬ ਉਹ ਗਿਣਤੀ ਮਿੰਤੀਆਂ ਜਿਹੜੀਆਂ ਉਹ ਦੱਸ ਕੇ ਨਹੀਂ ਗਏ ਨੇ। ਪਹਿਲੀ ਗੱਲ ਕਿ ਜਿਹੜੀ ਇੱਥੇ ਨਹਿਰ ਦੇ ਨਾਲ ਦੇ ਨਾਲ ਜੋ ਜਗ੍ਹਾ ਇਹਨਾਂ ਨੇ ਅਕਵਾਇਰ ਕਰਨੀ ਆ, ਅੱਜ ਸੋਸ਼ਲ ਮੀਡੀਆ ਦੇ ਉੱਪਰ ਜ਼ਿਕਰ ਹੋ ਰਿਹਾ, ਚਾਹੇ ਫੇਕ ਨੇ ਚਾਹੇ ਉਹ ਸਹੀ ਨੇ, ਪੀਡੀਐਫ ਬਣ ਕੇ ਆ ਰਹੇ ਨੇ ਕਿ ਇੰਨੀ ਇੰਨੀ ਜਗ੍ਹਾ ਜਿਹੜੀ ਨਹਿਰ ਦੇ ਨਾਲ ਅਕਵਾਇਰ ਕਰਨੀ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਆ ਨਹਿਰਾਂ ਨਿਕਲੀਆਂ ਹੋਣਗੀਆਂ, ਇਹਨਾਂ ਨਹਿਰਾਂ ਦੇ ਵਿੱਚ ਜਿਨ੍ਹਾਂ ਦੀਆਂ ਜ਼ਮੀਨਾਂ ਆਈਆਂ, ਤੁਹਾਡੇ ਦਰਸ਼ਕ ਵੀਰ ਉਹਨਾਂ ਦੇ ਵਿੱਚ ਸ਼ਾਮਲ ਹੋਣਗੇ। ਕਿਸੇ ਦੇ ਭਾਈ ਦੀ, ਕਿਸੇ ਦੇ ਰਿਸ਼ਤੇਦਾਰ ਦੀ ਜ਼ਮੀਨ ਆਈ ਹੋਊਗੀ, ਉਹ ਬੇਜ਼ਮੀਨੀਆਂ ਉਹਨਾਂ ਦੀਆਂ ਔਲਾਦਾਂ ਬੈਠੀਆਂ ਨੇ ਅੱਜ ਵੀ। ਮੈਂ ਕਹਿੰਦਾ ਕਿ ਨਹਿਰ ਨਿਕਲੀ ਚੰਗੀ ਆ, ਪਰ ਜਦੋਂ ਕਿਸਾਨ ਦੇ ਹੱਥੋਂ ਜ਼ਮੀਨ ਚਲੀ ਜਾਵੇ, ਤੁਸੀਂ ਤਾਂ ਇੱਕ ਸੁਨੇਹਾ ਪਾ ਦੇਣਾ ਕਿ ਅਸੀਂ ਜ਼ਮੀਨ ਅਕਵਾਇਰ ਕਰਨੀ ਆ, ਅਸੀਂ ਸੜਕ ਲਈ ਕਰਨੀ ਆ, ਅਸੀਂ ਉਹਦੇ ਲਈ ਕਰਨੀ ਆ, ਪਰ ਕਦੇ ਕਿਸਾਨ ਨੂੰ ਇਹ ਪੁੱਛਿਆ ਕਿ ਜਿਹੜੀ ਤੂੰ ਜ਼ਮੀਨ ਆ ਅਸੀਂ ਤੇਰੇ ਤੋਂ ਖਰੀਦਣੀ ਆ, ਕੀ ਤੂੰ ਵੇਚੇਗਾ? ਤੁਸੀਂ ਇਹ ਗੱਲ ਦੇ ਪੱਤੇ ਅੱਜ ਵੀ ਨਹੀਂ ਮਾਨ ਸਾਹਿਬ ਖੋਲ ਰਹੇ ਤੇ ਬਾਅਦ ਦੇ ਵਿੱਚ ਕਹੋਗੇ ਕਿ ਸੜਕਾਂ ਦੇ ਉੱਪਰ ਆ ਗਏ। ਜਿਹੜੀ ਤੁਹਾਨੂੰ ਆ ਜ਼ਮੀਨ ਦਿਖਾ ਦਿਆਂ, ਇਹਦੇ ਉੱਪਰ ਪੰਤਾਲੀ ਲੱਖ ਤੋਂ ਪਲੱਸ ਦਾ ਭਾਅ ਇੱਥੇ, ਜਿਹੜੀ ਮਾਰਕੀਟ ਵੈਲਿਊ ਪੰਤਾਲੀ ਲੱਖ ਤੋਂ ਉੱਪਰ ਦੀ ਆ। ਤੇ ਜਦੋਂ ਇਹਨਾਂ ਨੇ ਪੈਸੇ ਦੇਣੇ ਹੋਏ, ਆ ਮੇਰੀ ਵੀਡੀਓ ਸਾਂਭ ਕੇ ਤੁਸੀਂ ਰੱਖ ਲਿਓ, ਉਦੋਂ ਇਹ ਕਹਿਣਗੇ ਕਿ ਕਲੈਕਟਰ ਰੇਟ ਤੋਂ ਅਸੀਂ ਚੌਗਣੇ ਪੈਸੇ ਦੇਵਾਂਗੇ। ਉਹਦੇ 'ਚ ਕੀ ਹੈ, ਇੱਥੇ ਇਹਦਾ ਬਣੂਗਾ ਚਾਲੀ ਬਿਆਲੀ ਲੱਖ ਰੁਪਈਆ, ਯਾਨੀ ਕਿ ਤਿੰਨ ਲੱਖ ਰੁਪਈਆ ਉਲਟਾ ਕਿਸਾਨ ਦਾ ਘਟ ਜਾਣਾ। ਤੁਸੀਂ ਇਹ ਨਹੀਂ ਦੱਸ ਰਹੇ ਕਿ ਜਿਹੜੇ ਕਿਸਾਨਾਂ ਦੇ ਬੋਰ ਲੱਗੇ ਨੇ ਉਹਨਾਂ ਦੇ ਉੱਪਰ ਜਿਹੜਾ ਕਿਸਾਨ ਦਾ ਖਰਚਾ ਆਇਆ ਅਸੀਂ ਉਹਦੀ ਭਰਪਾਈ ਕਿਵੇਂ ਕਰਾਂਗੇ, ਅਸੀਂ ਜਿਹੜੇ ਕੋਠੇ ਪਾਏ ਨੇ ਉਹਨਾਂ ਦੀ ਭਰਪਾਈ ਕਿਵੇਂ ਕਰਾਂਗੇ। ਤੁਸੀਂ ਇਹ ਨਹੀਂ ਦੱਸ ਰਹੇ ਅਸੀਂ ਕਿ ਜਿਹੜੀ ਜਿੰਨੀ ਜ਼ਮੀਨ ਅਸੀਂ ਐਕਵਾਇਰ ਕਰਨੀ ਆ ਉਹਦਾ ਮੁੱਲ ਕੀ ਦੇਵਾਂਗੇ। ਇਹ ਵੀ ਪੱਤੇ ਖੋਲੋ ਨਾ, ਇਹ ਵੀ ਤੁਸੀਂ ਦੱਸੋ ਨਾ। ਫਿਰ ਦੂਸਰੀ ਗੱਲ ਕਿ ਸਭ ਤੋਂ ਵੱਡਾ ਜਿਹੜਾ ਖਸਦਾ ਅੱਜ ਜਿਹੜਾ ਕਿਸਾਨਾਂ ਦੇ ਦਿਲਾਂ ਦੇ ਵਿੱਚ ਇੱਕ ਭਰਮ ਪੈਦਾ ਹੋਇਆ ਪਿਆ, ਉਹ ਵੱਡਾ ਭਰਮ ਇਹ ਆ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਇਹਦੇ ਵਿੱਚ ਬੁੱਢੇ ਨਾਲੇ ਦਾ ਪਾਣੀ ਜ਼ਿਆਦਾ ਆਉਣਾ। ਜੇਕਰ ਮੁੱਖ ਮੰਤਰੀ ਸਾਹਿਬ ਇਹ ਗੱਲ ਹੋ ਗਈ, ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਗਲਤ ਕਰ ਰਹੇ ਹੋ, ਅਸੀਂ ਕਹਿੰਦੇ ਕਿ ਤੁਸੀਂ ਚੰਗਾ ਕਰ ਰਹੇ ਹੋ, ਪਰ ਭਰਾ ਮੇਰਿਆ ਸਾਨੂੰ ਇਹ ਵੀ ਦੱਸ ਦੇ ਨਾ, ਸਾਡੇ ਜਿਹੜੇ ਸ਼ਿਕਵੇ ਨੇ, ਜਿਹੜੀਆਂ ਸਾਡੀਆਂ ਚਿੰਤਾਵਾਂ ਨੇ, ਉਹ ਵੀ ਦੂਰ ਕਰ ਦਿਓ। ਉਹ ਵੀ ਜਿਹੜੇ ਸਾਡੇ ਕ੍ਰਿਸ਼ਨ ਕੁਮਾਰ ਜੀ ਉਹ ਦੱਸ ਦੇਣ ਵੀ ਭਾਈ ਇਹਦਾ ਪਾਣੀ ਕਿਵੇਂ ਆਊਗਾ, ਕਿੱਥੋਂ ਆਊਗਾ, ਕਿੰਨਾ ਆਊਗਾ।
ਹੁਣ ਜਿਹੜੀ ਐਗਜ਼ਾਮਪਲ ਤੇ ਦਿੱਤੀ ਜਾਂਦੀ ਹੈ ਕਿ ਇੱਕ ਜ਼ਮੀਨ ਦੇ ਇੱਕ ਕਿਆਰੇ ਦੇ ਵਿੱਚ ਤਿੰਨ ਨੱਕੇ ਬਣਾਤੇ, ਸਾਰਿਆਂ ਤੋਂ ਪਹਿਲਾਂ ਜਿਹੜਾ ਨੱਕੇ ਪਹਿਲੇ ਦੇ ਵਿੱਚ ਪਾਣੀ ਘੁੰਮ ਕੇ ਆਉਣਾ, ਜੇਕਰ ਬਿਆਸ ਦਾ ਪਾਣੀ ਉਹ ਟੱਕ ਲੱਗ ਕੇ ਆਉਂਦਾ। ਅਸੀਂ ਇਹ ਵੀ ਗੱਲਾਂ ਦੇਖਦੇ ਰਹੇ ਹਾਂ, ਨਹਿਰਾਂ ਦੇ ਉੱਪਰ ਹਮੇਸ਼ਾ ਅਸੀਂ ਰਹੇ ਹਾਂ। ਐਸ ਨਹਿਰ ਦੇ ਵਿੱਚ ਪਾਣੀ ਗੰਦਾ ਜ਼ਿਆਦਾ ਆਉਂਦਾ ਤੇ ਸਰਹੰਦ ਫੀਡਰ ਵਿੱਚ ਘੱਟ ਆਉਂਦਾ। ਇਹ ਸਾਨੂੰ ਨਹੀਂ ਪਤਾ ਵੀ ਅਸੀਂ ਤਾਂ ਅਸੀਂ ਤਾਂ ਇੰਜੀਨੀਅਰ ਨਹੀਂ ਨਾ, ਇਹ ਤਾਂ ਕਹਿੰਦੇ ਵੀ ਅਸੀਂ ਇੰਜੀਨੀਅਰ ਆ, ਪਰ ਕਿਸਾਨ ਇੰਜੀਨੀਅਰ ਤਾਂ ਬਹੁਤ ਵੱਡਾ ਹੁੰਦਾ, ਉਹਨੂੰ ਮੰਨਦਾ ਕੋਈ ਨਹੀਂਗਾ ਵੀ ਉਹਦਾ ਜੇਕਰ ਐਸ ਵਿੱਚ ਪਾਣੀ ਗੰਦਾ ਆਉਂਦਾ ਤੇ ਉਹਦੇ ਵਿੱਚ ਉਦੋਂ ਗੰਦਾ ਨਾ ਆਵੇ। ਸਾਡਾ ਇਹ ਗੱਲ ਸਾਫ਼ ਕਰ ਦਿਓ। ਸਾਡੀ ਜ਼ਮੀਨ ਦੇ ਰੇਟ ਤੁਸੀਂ ਕੀ ਦਿਓਗੇ, ਇਹ ਗੱਲ ਸਾਫ਼ ਕਰ ਦਿਓ। ਕੋਠੇ ਬਠਲੇ ਜਿਹੜੇ ਟਹਿਣਗੇ ਉਹ ਕਿੰਨੇ ਹੋਣਗੇ, ਉਹ ਗੱਲ ਸਾਫ਼ ਕਰ ਦਿਓ। ਤੁਸੀਂ ਮੋਘੇ ਲਾਉਣੇ ਆ, ਤੁਸੀਂ ਲਿਫਟ ਪੰਪ ਲਾਉਣੇ ਆ, ਇਹ ਗੱਲ ਸਾਫ਼ ਕਰ ਦਿਓ। ਤੇ ਦੂਸਰੀ ਗੱਲ, ਜੇਕਰ ਸਰਕਾਰਾਂ ਨੇ ਪਾਣੀ ਦੇਣਾ ਹੋਵੇ ਨਾ ਜਸ, ਠੀਕ ਆ, ਆਪਾਂ ਮੰਨ ਲੈਂਦੇ ਆ, ਆ ਜਿਹੜੀਆਂ ਨਹਿਰਾਂ ਕੁਛ ਟਾਈਮ ਪਹਿਲਾਂ ਹੀ ਬਣੀਆਂ ਨਾ, ਆ ਇੱਥੇ ਨਹਿਰ ਟੁੱਟੀ ਸੀ ਤਿੰਨ ਵਾਰੀ, ਮੈਂ ਰੌਲਾ ਪਾਇਆ, ਜੈਂਪਾ ਜੀ ਉਦੋਂ ਮਿਨਿਸਟਰ ਸੀ, ਉਹ ਆਏ, ਖੁੱਡੀਆਂ ਸਾਹਿਬ ਆਏ, ਪਤਾ ਨਹੀਂ ਕਿੰਨੇ ਕੁ ਆਏ, ਕ੍ਰਿਸ਼ਨ ਕੁਮਾਰ ਜੀ ਤਾਂ ਇੱਥੇ ਆ ਕੇ ਬਹਿੰਦੇ ਹੀ ਰਹੇ ਆ, ਤੇ ਨਿਕਲਿਆ ਕੁਛ ਨਹੀਂ ਉਸ ਗੱਲ 'ਚ ਵੀ ਕਿਉਂ ਟੁੱਟੀ, ਕਿਵੇਂ ਟੁੱਟੀ, ਕੁਛ ਨਹੀਂ ਨਿਕਲਿਆ ਉਹਦੇ 'ਚੋਂ।
ਬਿਲਕੁਲ। ਹੂੰ ਹੂੰ ਹੂੰ
ਤੇ ਹੁਣ ਮੈਨੂੰ ਇਹ ਦੱਸਿਓ, ਆ ਕਿੱਲੇ ਲਾਮ ਦੀ ਆ ਰਾਜਸਥਾਨ ਨੂੰ ਜਾਂਦੀ ਹੋਊਗੀ, ਆਹ ਵਿਚਾਲੜਲੀ ਪਰੜੀ ਜਾਂਦੀ ਆ, ਉਦੋਂ ਪਰੇ ਪਰੜੀ ਬਣ ਗਈ, ਚਾਰ ਤਾਂ ਪਰੜੀਆਂ ਬਣ ਜਾਣਗੀਆਂ।
ਹੂੰ ਬਿਲਕੁਲ।
ਤੇ ਜੇ ਆਹ ਵਿਚਾਲੜਲੀ ਚੱਕ ਲੈਂਦੇ, ਇੱਕ ਦਰਿਆ ਬਣਾ ਦਿੰਦੇ, ਪੱਕੇ ਤੌਰ ਤੇ ਚੰਗਾ ਦਰਿਆ ਬਣਾ ਲੈਂਦੇ, ਇੱਧਰਲਾ ਜਿਹੜਾ ਹੈਗੀ ਆ ਕੰਧ ਸਟਰੋਂਗ ਕੱਢ ਲੈਂਦੇ, ਪਰਲੀ ਕੱਢ ਲੈਂਦੇ, ਵਿਚਾਲੜਲੀ ਚੱਕ ਦਿੰਦੇ, ਨਾ ਜ਼ਮੀਨ ਅਕਵਾਇਰ ਕਰਨ ਦੀ ਲੋੜ, ਨਾ ਦਰਖਤਾਂ ਨੂੰ ਜਿਹੜਾ ਸੀਗਾ ਇਹਨਾਂ ਨੇ ਕੱਟਣ ਦੀ ਜ਼ਰੂਰਤ ਪੈਣੀ ਸੀਗੀ। ਜਿੰਨਾ ਰਾਜਸਥਾਨ ਨੂੰ ਦੇਣਾ ਉੱਥੋਂ ਮਿਲ ਕੇ ਦੇ ਦਿੰਦੇ ਨਾ, ਜਿੰਨੇ ਕਿਊਸਸ ਦੇਣਾ, ਜਿਹੜੇ ਸਮਝੌਤੇ ਤੁਸੀਂ ਕਹਿੰਦੇ ਉੱਥੇ ਹੋਏ ਨੇ, ਤੇ ਸਮੱਸਿਆ ਹੀ ਹੱਲ ਹੁੰਦੀ ਸੀ।
ਤਾਂ ਤੁਹਾਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਭਾਵੇਂ ਆ ਗਏ ਨੇ, ਵੱਡੀਆਂ ਵੱਡੀਆਂ ਗੱਲਾਂ ਕਰ ਗਏ ਨੇ, ਬਾਦਲਾਂ ਦੀ ਹਿੱਕ ਤੋਂ ਨਹਿਰ ਕੱਢਣ ਦੀਆਂ ਗੱਲਾਂ ਭਾਵੇਂ ਕਰ ਗਏ ਨੇ, ਤੁਹਾਨੂੰ ਲੱਗਦਾ ਕਿ ਹਜੇ ਵੀ ਬਹੁਤ ਚੀਜ਼ਾਂ ਐਸੀਆਂ ਨੇ ਜਿਹੜੀਆਂ ਉਹਨਾਂ ਨੇ ਖੋਲ੍ਹੀਆਂ ਨਹੀਂ ਜਾਂ ਜਿਹੜੇ ਪੱਤੇ ਉਹਨਾਂ ਨੇ ਖੋਲ੍ਹੇ ਨਹੀਂ, ਹਾਲੇ ਉਹ ਬੰਦ ਪਏ ਨੇ, ਕਿਸਾਨਾਂ ਦੇ ਸਵਾਲ ਨੇ?
ਹੂੰ ਉਹੀ ਗੱਲਾਂ ਦੀ ਤਾਂ ਚਿੰਤਾ ਨਾ ਜਸ, ਉਸੇ ਲਈ ਤਾਂ ਅਸੀਂ ਇਹ ਗੱਲ ਕਹਿ ਰਹੇ ਹਾਂ ਨਾ ਵੀ ਤੁਸੀਂ ਭਾਈ ਮੇਰਿਆ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਤੁਸੀਂ ਭਾਈ ਸੋਨੂੰ ਮੈਂ ਤਾਂ ਕਿਹਾ ਕਿ ਤੁਸੀਂ ਮੰਨਦੇ ਹੋ ਕਿ ਮੈਂ ਜਿਹੜਾ ਗਰਾਊਂਡ ਤੋਂ ਉੱਠਿਆ ਹੋਇਆ ਇਨਸਾਨ ਆ, ਮੈਨੂੰ ਸਾਰੇ ਕਾਸੇ ਦਾ ਪਤਾ, ਮੈਨੂੰ ਝੋਨੇ ਦਾ ਪਤਾ, ਮੈਨੂੰ ਵੱਟਾਂ ਲਿਪਣ ਦਾ ਪਤਾ, ਮੈਨੂੰ ਪਾਣੀਆਂ ਬਾਰੇ ਪਤਾ, ਤੇ ਤੈਨੂੰ ਇਹ ਵੀ ਪਤਾ ਹੋਊਗਾ ਕਿ ਕਿਸਾਨ ਦੀ ਜ਼ਮੀਨ ਮਾਂ ਹੁੰਦੀ ਆ, ਉਹ ਆਪਣੀ ਮਾਂ ਦੇ ਪ੍ਰਤੀ ਚਿੰਤਤ ਆ ਕੀ ਰੇਟ ਤੂੰ ਕੀ ਦੇ ਰਿਹਾ, ਪਾਣੀ ਕਿਸ ਢੰਗ ਨਾਲ ਦੇਵੇਂਗਾ, ਮੁੱਢੇ ਨਾਲੇ ਦਾ ਪਾਣੀ ਇਹਦੇ ਵਿੱਚ ਪਊਗਾ ਜਾਂ ਨਾ ਪਊਗਾ, ਇਹ ਚਿੰਤਾਵਾਂ ਨੇ ਕਿਸਾਨਾਂ ਦੀਆਂ।
ਬਿਲਕੁਲ। ਹੂੰ ਬਿਲਕੁਲ। ਹੂੰ
ਅਦਰਵਾਈਜ਼ ਇੱਥੇ ਕੀ ਹੁੰਦਾ ਕਿ ਅਫਸਰ ਆ ਜਾਂਦੇ ਆ ਤੇ ਸ਼ੁਰੂ ਕਰ ਦਿੰਦੇ ਆ। ਕਦੇ ਕਿਸਾਨ ਨੂੰ ਕਿਸਾਨ ਦੀ ਮਰਜ਼ੀ ਪੁੱਛੀ ਆ? ਅੱਜ ਜਿਹੜੇ ਕਿਸਾਨ ਦੀ ਚਾਰ ਕਨਾਲਾਂ, ਜਿਹੜੇ ਕਿਸਾਨ ਦੀ ਇੱਕ ਕਿੱਲਾ, ਜਿੰਨੀ ਵੀ ਜ਼ਮੀਨ ਚਲੀ ਗਈ, ਉਹ ਕਦੇ ਉਹਦੇ ਤੋਂ ਦੁਬਾਰਾ ਬੰਨੀ ਨਹੀਂ ਜਸ, ਕਦੇ ਨਹੀਂ ਬਣਦੀ ਕਿ ਸਾਡੇ ਸਿਸਟਮ ਹੀ ਇਹੋ ਜਿਹੇ ਆ।
ਬਿਲਕੁਲ
ਸਾਡੇ ਛੋਟੇ ਛੋਟੇ ਘਰ ਆ, ਘਰਾਂ ਦੇ ਵਿੱਚ ਖਰਚੇ ਹੀ ਉਹੋ ਜਿਹੇ ਹੋ ਜਾਂਦੇ ਆ।
ਤੁਹਾਨੂੰ ਲੱਗਦਾ ਵੀ ਕਿਸਾਨ ਚਿੰਤਾ ਦੇ ਵਿੱਚ ਵੀ ਨੇ ਇਸ ਚੀਜ਼ਾਂ ਸੋਚ ਕੇ ਵੀ, ਜਿਵੇਂ ਤੁਸੀਂ ਵੀ ਗੱਲ ਕਰੀ ਆ ਕਿ ਬਹੁਤੇ ਭਰਾਵਾਂ ਦੀ ਜ਼ਮੀਨ, ਬਹੁਤੇ ਕਿਸਾਨ ਦੀ ਜ਼ਮੀਨ ਇਸ ਨਹਿਰ ਦੇ ਵਿੱਚ ਆਈ ਹੋਣੀ ਆ ਤੇ ਉਹ ਅੱਜ ਵੀ ਬੇਜ਼ਮੀਨ ਆ, ਜਾਂ ਜਿੰਨੀ ਇਹਦੇ ਵਿੱਚ ਆ ਗਈ ਉਹਨਾਂ ਤੋਂ ਬਾਅਦ ਦੇ ਵਿੱਚ ਉਨੀ ਵੀ ਨਹੀਂ ਬਣੀ। ਤੁਹਾਨੂੰ ਲੱਗਦਾ ਵੀ ਇਸ ਚੀਜ਼ ਦੇ ਕਾਰਨ ਵੀ ਕਿਸਾਨ ਚਿੰਤਾ ਦੇ ਵਿੱਚ ਆ ਵੀ ਯਾਰ ਕੋਈ ਕੋਈ ਇੱਥੇ ਕਿੱਲੇ ਵਾਲਾ ਵੀ ਹੋਊ, ਕੋਈ ਚੌਹਾਂ ਕਿੱਲੇ ਵਾਲਾ ਵੀ ਹੋਊ ਤੇ ਕੋਈ ਕੁਛ ਕਨਾਲਾਂ ਵਾਲਾ ਵੀ ਹੋਊਗਾ, ਵੀ ਯਾਰ ਮੇਰੀਆਂ ਤਾਂ ਆਹੀ ਕਨਾਲਾਂ ਆਹੀ ਪੂੰਜੀ ਆ, ਜੇ ਇਹ ਵੀ ਚੱਲ ਗਈ ਤਾਂ ਮੇਰਾ ਬਣੂ ਕੀ?
ਉਹੀ ਗੱਲ ਦੀ ਤਾਂ ਚਿੰਤਾ ਨਾ, ਉਹੀ ਮੈਂ ਦੱਸਿਆ ਵਿਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਬਥੇਰੇ ਬੰਦੇ ਨੇ ਸਾਨੂੰ ਪਤਾ ਜਿਨ੍ਹਾਂ ਦੇ ਪੁੱਤ ਪੋਤਰੇ ਅੱਜ ਵੀ ਬੇਜ਼ਮੀਨੇ ਬੈਠੇ ਆ। ਜਦੋਂ ਆ ਨਹਿਰਾਂ ਨਿਕਲੀਆਂ ਸੀ, ਕਿਸੇ ਦਾ ਚੌਦਾਂ ਕਿੱਲਿਆਂ ਦਾ ਟੱਕ, ਕਿਸੇ ਦਾ ਦਸਾਂ ਕਿੱਲਿਆਂ ਦਾ ਟੱਕ, ਸਾਰਾ ਨਹਿਰਾਂ ਦੇ ਵਿੱਚ ਆਇਆ। ਪੁੱਤ ਪੋਤਰੇ ਬੇਜ਼ਮੀਨੇ ਹੋ ਗਏ ਉਹਨਾਂ ਦੇ, ਨਹੀਂ ਜ਼ਮੀਨਾਂ ਉਹਨਾਂ ਤੋਂ ਦੁਬਾਰਾ ਜਿਹੜੀਆਂ ਬਣੀਆਂ। ਉਹਦਾ ਵੱਡਾ ਕਾਰਨ ਹੀ ਇਹ ਸੀਗਾ। ਫੇਰ ਇਹ ਅਸੀਂ ਇਹ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਇਹ ਦੱਸੋ ਕਿ ਇੱਕ ਪੂਰੇ ਜਿਹੜੇ ਤਿੰਨ ਜ਼ਿਲ੍ਹੇ ਖਾਸ ਤੌਰ ਤੇ ਪੈਂਦੇ ਨੇ, ਫਰੀਦਕੋਟ, ਮੁਕਤਸਰ ਦਾ ਤੇ ਉਦੋਂ ਪਿੱਛੇ ਫਿਰੋਜ਼ਪੁਰ ਦਾ ਏਰੀਆ, ਤੁਸੀਂ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਡੀਸੀ ਸਾਹਿਬਾਨਾਂ ਨੂੰ ਇਹ ਆਰਡਰ ਕਰੋ ਕਿ ਜਿਹੜੇ ਨਾਲ ਲੱਗਦੇ ਕਿਸਾਨ ਨੇ ਉਹਨਾਂ ਦੇ ਦੁੱਖ ਸੁਣੋ, ਉਹਨਾਂ ਦੀਆਂ ਤਕਲੀਫਾਂ ਸੁਣੋ। ਹੁਣ ਮੈਂ ਤੁਹਾਨੂੰ ਇਹ ਗੱਲ ਦੱਸਦਾ, ਇੱਥੇ ਸਾਰੀ ਨਹਿਰ ਦੇ ਨਾਲ ਪ੍ਰੋਪਰ ਪਈ ਹੋਣੀਆਂ ਉਹ ਜ਼ਮੀਨਾਂ। ਇੱਥੇ ਜਦੋਂ ਇਹ ਨਹਿਰਾਂ ਬਣੀਆਂ ਸੀ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ, ਉਦੋਂ ਜ਼ਮੀਨਾਂ ਅਕਵਾਇਰ ਕੀਤੀਆਂ ਗਈਆਂ ਸਨ। ਉਹ ਜ਼ਮੀਨਾਂ ਉਦੋਂ ਬਾਅਦ ਦੇ ਵਿੱਚ ਭੱਠੇ ਲਾਉਣ ਲਈ ਵਰਤੀਆਂ ਗਈਆਂ, ਇੱਟਾਂ ਵਾਲੇ ਭੱਠੇ ਲੱਗੇ, ਇੱਟਾਂ ਨਾਲੇ ਕੰਮ ਮੁਕੰਮਲ ਹੋਇਆ। ਜਦੋਂ ਉਹ ਪੰਜ ਪੰਜ ਸੱਤ ਸੱਤ ਦਸ ਦਸ ਏਕੜ ਦੇ ਜਿਹੜੇ ਪਲਾਟ ਸੀਗੇ ਉਹ ਸਰਕਾਰ ਨੇ ਨਿਲਾਮ ਕੀਤੇ। ਨਾਲ ਲੱਗਦੇ ਕਿਸਾਨਾਂ ਨੇ ਰਾਜਸਥਾਨ ਸਰਕਾਰ ਤੋਂ ਉਹ ਜਿਹੜੇ ਨੇ ਭੱਠੇ ਖਰੀਦੇ, ਜਿਨ੍ਹਾਂ ਨੂੰ ਭੱਠੇ ਦਾ ਨਾਮ ਦਿੰਦੇ ਅੱਜ ਕਿਸਾਨ, ਉਹ ਜ਼ਮੀਨਾਂ ਖਰੀਦੀਆਂ। ਫੋਰ ਐਗਜ਼ਾਮਪਲ ਕੀ ਮੰਨ ਲਓ ਸਾਹਮਣੇ ਵਾਲਾ ਪੰਜ ਕਿੱਲਿਆਂ ਦਾ ਪਲਾਟ ਕਿਸੇ ਕਿਸਾਨ ਦਾ, ਉਸ ਪਲਾਟ ਨੂੰ ਬਾਈ ਜੀ ਜਿਹੜਾ ਰਸਤਾ ਨਹੀਂਗਾ, ਉਹਨੂੰ ਰਸਤਾ ਖਤਮ ਕੀਤਾ ਹੋਇਆ ਮਾਲ ਵਿਭਾਗ ਦੇ ਵਿੱਚ, ਤੇ ਰਸਤਾ ਲੋਕਾਂ ਨੇ ਜਿਹੜਾ ਹੈਗਾ ਰਾਜਸਥਾਨ ਦੇ ਆ ਰਸਤੇ ਵਿੱਚ ਦੀ ਲੰਘਦੇ ਨੇ।
ਹੂੰ ਹੂੰ
ਇਹ ਚਿੰਤਾ ਹੋ ਗਈ ਨਾ ਵੀ ਸਾਨੂੰ ਪੁਲ ਦਿਓਗੇ, ਸਾਨੂੰ ਲੰਘਣ ਵਾਸਤੇ ਕੀ ਬਣਾ ਕੇ ਦਿਓਗੇ, ਕੀ ਸੋ ਤੁਸੀਂ ਲਿਖਤੀ ਰੂਪ ਦੇ ਵਿੱਚ ਦਿਓਗੇ ਕਿ ਜਿਹੜੀ ਪਰੜੀ ਬਣੂਗੀ ਉਹ ਸੇਫ ਬਣੂਗੀ ਤੇ ਤੁਸੀਂ ਉਸ ਰਸਤੇ ਲੰਘ ਸਕਦੇ ਹੋਵੋਗੇ।
ਬਿਲਕੁਲ। ਹੂੰ ਹੂੰ
ਅਜਿਹੀਆਂ ਚਿੰਤਾਵਾਂ ਨੇ।
ਹੂੰ
ਅਸੀਂ ਤਾਂ ਕਹਿੰਦੇ ਹਾਂ ਕਿ ਤੁਸੀਂ ਪਹਿਲਾਂ ਸਾਡੀਆਂ ਚਿੰਤਾਵਾਂ ਸੁਣਿਆ ਕਰੋ, ਸਾਡੇ ਦੁੱਖ ਸੁਣਿਆ ਕਰੋ। ਤੁਸੀਂ ਡੀਸੀ ਸਾਹਿਬਾਨਾਂ ਨੂੰ ਕਹਿ ਦਿਓ ਜ਼ਿਲ੍ਹਿਆਂ ਦਿਆਂ ਨੂੰ, ਅਸੀਂ ਉਹਨਾਂ ਕੋਲੇ ਆਪਦੀਆਂ ਅਰਜ਼ੀਆਂ ਲੱਗ ਗਏ ਵੀ ਭਾਈ ਸਾਨੂੰ ਆਹ ਜਿਹੜੀਆਂ ਚਿੰਤਾਵਾਂ ਨੇ ਵੀ ਆਹ ਨਹਿਰ ਨਿਕਲ ਗਈ ਤਾਂ ਉਹਦੇ ਨਾਲ ਆਹ ਹੋਊਗਾ, ਸਾਡੇ ਦੁੱਖ ਸੁਣੇ ਜਾਣ।
ਵੀ ਦੁੱਖ ਸੁਣੇ ਜਾਣ ਕਿਸਾਨਾਂ।
ਤੇ ਜਦੋਂ ਤੁਸੀਂ ਧੱਕਾ ਕਰਦੇ ਆ ਨਾ, ਤੇ ਮੰਨ ਲਓ ਕਿ ਤੁਸੀਂ ਕਹਿੰਦਾ ਛੇ ਮਹੀਨਿਆਂ ਨੂੰ ਨਹਿਰ ਨਿਕਲਣੀ ਆ, ਕਿਸਾਨ ਨੂੰ ਇਹ ਨਹੀਂ ਪਤਾ ਵੀ ਮੇਰਾ ਰਕਬਾ ਕਿੰਨਾ ਆਉਣਾ, ਕਿਸਾਨ ਨੂੰ ਇਹ ਨਹੀਂ ਪਤਾ ਮੇਰੀ ਜ਼ਮੀਨ ਕਿੰਨੀ ਜਾਣੀ ਆ। ਹੁਣ ਮੇਰੀ ਗੱਲ ਇੱਕ ਹੋਰ ਤੁਸੀਂ ਨੋਟ ਕਰਿਓ, ਜਿੱਥੇ ਜਿੱਥੇ ਨਹਿਰਾਂ ਦੇ ਬੈਂਡ ਪੈਂਦੇ ਆ, ਮੋੜ ਪੈਂਦੇ ਆ ਜਿੱਥੇ ਨਹਿਰਾਂ ਦੇ, ਇਹ ਟੈਕਨੀਕਲੀ ਗੱਲ ਆ। ਇਹਨਾਂ ਦੇ ਇੰਜੀਨੀਅਰ ਤਾਂ ਸਾਨੂੰ ਮੰਨਦੇ ਹੀ ਕੁਛ ਨਹੀਂ ਨਾ, ਉਹ ਤਾਂ ਕਹਿੰਦੇ ਆ ਜਿਹੜਾ ਕਿਸਾਨ ਆ, ਜੱਟ ਆ, ਉਹ ਤਾਂ ਕਮਲਾ ਹੁੰਦਾ। ਕਮਲਾ ਤਾਂ ਭਾਈ ਆਪੇ ਆ, ਜਿਹੜੀ ਘਾਟੇ ਵਾਲੀ ਖੇਤੀ ਆ।
ਤੀਹ ਰੁਪਈਏ ਦੀ ਜਿਹੜੀ ਕਣਕ ਆ ਉਹ ਤੁਹਾਨੂੰ ਪੱਚੀਆਂ 'ਚ ਵੇਚੀ ਜਾਂਦਾ, ਉਹ ਕਮਲਾ ਤਾਂ ਹੈਗਾ, ਉਹ ਮਜਬੂਰ ਆ ਨਾ, ਉਹਦੇ ਕੋਲੇ ਹੋਰ ਸਾਧਨ ਹੈ ਨਹੀਂਗਾ। ਜਿੱਥੇ ਮੋੜ ਪੈਂਦੇ ਆ ਉੱਥੇ ਜਾਂ ਤਾਂ ਜ਼ਮੀਨਾਂ ਘਟਦੀਆਂ ਜਾਂ ਜ਼ਮੀਨਾਂ ਵੱਧਦੀਆਂ। ਹੁਣ ਇਹਨਾਂ ਨੂੰ ਇਹ ਵੀ ਚਾਹੀਦਾ ਕਿ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨੀਆਂ, ਹੁਣ ਉਹ ਜ਼ਮੀਨ ਦੀ ਮਿਣਤੀ ਵਾਸਤੇ, ਹੁਣ ਅੱਛਾ ਜ਼ਮੀਨ ਦੀ ਮਿਣਤੀ ਵਾਸਤੇ ਜਿਹੜਾ ਜਸ ਮੈਂ ਤੈਨੂੰ ਦੱਸ ਦਿਆਂ, ਹੁਣ ਜਿਹੜਾ ਹੈਗਾ ਜਰੀਬਾਂ ਨਾਲ ਮਿਣਤੀ ਨਹੀਂ ਹੁੰਦੀ। ਮਾਲ ਵਿਭਾਗ ਜਰੀਬ ਨਾਲ ਪਟਵਾਰੀ ਜਰੀਬ ਚੱਕ ਕੇ ਮਿਣਤੀ ਨਹੀਂ ਕਰਦਾ। ਹੁਣ ਕਹਿੰਦੇ ਆ ਜੀ ਤੁਸੀਂ ਟੈਕਨੀਕਲੀ ਆ ਜਿਹੜੇ ਆਧੁਨਿਕ ਤਰੀਕੇ ਦੇ ਨਾਲ ਇਹਦੀ ਮਿਣਤੀ ਕਰਵਾਓ, ਉਸ ਤਰੀਕੇ ਦੇ ਨਾਲ ਡਰੋਨ ਨਾਲ ਕਹਿੰਦੇ ਆ, ਮਸ਼ੀਨਾਂ ਨਾਲ ਕਹਿੰਦੇ ਆ, ਤੇ ਉਹਦਾ ਖਰਚਾ ਦੱਸਿਓ ਮੈਨੂੰ। ਦਰਸ਼ਕ ਵੀਰ ਇੱਕ ਗੱਲ ਦੱਸ ਦੇਣ ਕਿ ਉਹਦਾ ਖਰਚਾ ਡੀਸੀ ਨੇ ਨਿਰਧਾਰਤ ਕਿੰਨਾ ਕੀਤਾ ਤੇ ਇਹ ਕਿੰਨਾ ਲੈਂਦੇ ਆ। ਇੱਕ ਵਾਰ ਜੇਕਰ ਨਿਸ਼ਾਨਦੇਹੀ ਲੈਣੀ ਹੋਵੇ ਪੰਦਰਾਂ ਹਜ਼ਾਰ ਰੁਪਈਆ ਖਰਚਾ ਆਉਂਦਾ ਜਸ। ਸਰਕਾਰੀ ਰੇਟ ਮੇਰੇ ਹਿਸਾਬ ਨਾਲ ਜੇ ਮੈਂ ਗਲਤ ਨਾ ਹੋਵਾਂ ਤਕਰੀਬਨ ਛੇ ਹਜ਼ਾਰ ਦੇ ਕਰੀਬ ਹੋਊਗਾ। ਕਿਸੇ ਨੇ ਲਿਆ ਹੀ ਨਹੀਂ ਛੇ ਹਜ਼ਾਰ। ਹੁਣ ਜਦੋਂ ਹੁਣ ਅਸੀਂ ਮੰਨ ਲਓ ਨਾਲ ਚਾਰ ਏਕੜ ਦਾ ਪਲਾਟ ਆ, ਹੁਣ ਸਾਨੂੰ ਇਸ ਗੱਲ ਦੀ ਚਿੰਤਾ ਕਿ ਸਾਡੀ ਜ਼ਮੀਨ ਕਿੱਥੇ ਜੇ ਖੜੀ ਆ। ਜੇ ਤਾਂ ਗਵਾਂਢੀ ਦੀ ਹੋਵੇ ਤਾਂ ਵੱਟ ਪੱਕੀ ਹੁੰਦੀ ਆ। ਅੱਛਾ ਫੇਰ ਇੱਥੇ ਕਈ ਦਰਸ਼ਕ ਵੀਰ ਕਮੈਂਟ ਕਰਨਗੇ ਤੁਸੀਂ ਤਾਂ ਜ਼ਮੀਨਾਂ ਵਾਹੀਆਂ ਹੋਣਗੀਆਂ ਸਰਕਾਰੀ। ਮਿੱਤਰ ਪਿਆਰੋ, ਜੇ ਵਾਹੀਆਂ ਹੁੰਦੀਆਂ ਤਾਂ ਐਕਵਾਇਰ ਨਹੀਂ ਸੀ ਹੋਣੀਆਂ। ਵਾਹੁਣ ਵਾਲੇ ਵੀ ਹੈਗੇ ਆ, ਕਈਆਂ ਨੇ ਵਾਹੀਆਂ ਹੋਣੀਆਂ, ਜੇ ਨਾਲ ਪਈ ਸੀ ਤਾਂ ਅਗਲੇ ਨੇ ਵਾਹਲੀ ਹੋਊਗੀ ਕਿ ਇਹਦੇ 'ਚ ਵੱਡਾ ਪਹਾੜ ਢਹਿ ਗਿਆ। ਜੇਕਰ ਲੀਡਰ ਜਿਹੜਾ ਕੋਈ ਐਮ ਐਲ ਏ ਆ, ਉਹ ਪੰਜਾਂ ਕਿੱਲੇ ਵਾਲਾ ਐਮ ਐਲ ਏ ਤੇ ਆਉਂਦੇ ਸਾਲ 'ਚ ਸੌ ਕਿੱਲੇ ਵਾਲਾ ਬਣ ਜਾਂਦਾ, ਤੇ ਜੇ ਕਿਸਾਨ ਨੇ ਨਾਲ ਲੱਗ ਵੀ ਚਾਰ ਕਨਾਲਾਂ ਵਾਹਲੀ ਤੇ ਉਹ ਵੀ ਪਹਾੜ ਨਹੀਂ ਡਿੱਗਦਾ। ਹੁਣ ਉੱਥੇ ਇਹ ਆ ਕਿ ਜੇ ਉਹਨੂੰ ਮਿਹਨਤੀ ਕਰਾਉਣੀ ਪੈ ਗਈ, ਅੱਛਾ ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਦਾ ਖਰਚਾ ਕਿਸਾਨ ਦਾ ਹੋ ਗਿਆ, ਉਹ ਸਾਡੀ ਕੌਮਡੀ ਤੇ ਸਾਡੀ ਤੇ ਭਾਰ ਬਣ ਗਿਆ ਨਾ। ਸਾਡਾ ਤਾਂ ਦੋ ਮਹੀਨਿਆਂ ਤਿੰਨਾਂ ਮਹੀਨਿਆਂ ਦਾ ਰਾਸ਼ਨ ਗਿਆ। ਉਹ ਸਾਡੀਆਂ ਇਹ ਚਿੰਤਾਵਾਂ ਨੇ ਮੁੱਖ ਮੰਤਰੀ ਸਾਹਿਬ, ਉਹਨਾਂ ਚਿੰਤਾਵਾਂ ਦੇ ਉੱਪਰ ਗੌਰ ਕਰੋ। ਤੁਸੀਂ ਜ਼ਿਲ੍ਹਿਆਂ ਦੇ ਕਲੈਕਟਰ ਸਾਹਿਬਾਨਾਂ ਨੂੰ ਕਹੋ ਕਿ ਕਿਸਾਨਾਂ ਜਿਹੜੇ ਜਿਹੜੇ ਦੁੱਖ ਨੇ ਉਹ ਸੁਣਨ, ਤਾਂ ਨਿਕਲਦੀ ਹੈ ਨਿਕਲ ਜੇ। ਫੇਰ ਜਦੋਂ ਲੋਕ ਪਟੀਸ਼ਨਾਂ ਪਾਉਣ ਲੱਗ ਗਏ, ਲੋਕ ਸੜਕਾਂ ਦੇ ਉੱਪਰ ਆ ਗਏ, ਤੇ ਜਿਹੜੇ ਇਹਨਾਂ ਦੇ ਹਮਾਇਤੀ ਉਹ ਪਹਿਲਾਂ ਅਕਾਲੀਆਂ ਦੇ ਕਾਂਗਰਸੀਆਂ ਦੇ ਘੜੰਮ ਚੌਧਰੀ ਹੁੰਦੇ ਸੀਗੇ। ਚੰਗੇ ਨੂੰ ਅਸੀਂ ਚੰਗਾ ਕਵਾਂਗੇ, ਜਿਹਨੇ ਚੰਗਾ ਕੀਤਾ, ਜਿਹੜਾ ਕੰਮ ਚੰਗਾ ਕੀਤਾ ਚੰਗਾ ਕਵਾਂਗੇ। ਪਰ ਜਦੋਂ ਕਦੇ ਇਹੋ ਜਿਹੀਆਂ ਗੱਲ ਹੋ ਜਾਂਦੀ ਹੈ ਤੇ ਇਹਨਾਂ ਦੇ ਘੜੰਮ ਚੌਧਰੀ ਕਹਿੰਦੇ ਆ ਇਹ ਤਾਂ ਵਿਹਲੜ ਨੇ, ਇਹ ਤਾਂ ਐਵੇਂ ਬੈਠੇ ਨੇ। ਹੁਣ ਤੁਸੀਂ ਮੈਨੂੰ ਆਪ ਦੱਸਿਓ ਕਿ ਇਹ ਚਿੰਤਾਵਾਂ ਸਾਡੀਆਂ ਬੇਗਰਜੀਆਂ ਨੇ?
ਬਿਲਕੁਲ ਜਾਇਜ਼ ਨੇ,
ਸਾਡੀਆਂ ਜਾਇਜ਼ ਚਿੰਤਾਵਾਂ ਨੇ। ਜੇਕਰ ਮੁੱਖ ਮੰਤਰੀ ਸਾਹਿਬ ਤੁਸੀਂ ਪੱਤੇ ਖੋਲੇ ਆ, ਸਵਾਰ ਕੇ ਖੋਲ ਦਿਓ। ਇਹੀ ਤੁਹਾਡੇ ਤੱਕ ਬੇਨਤੀਆਂ ਨੇ ਬਹੁਤ ਬਹੁਤ ਧੰਨਵਾਦ ਜੀ।
ਜੀ। ਸਮਾਂ ਤਾਂ ਬਹੁਤ ਬਹੁਤ ਧੰਨਵਾਦ ਬਾਈ। ਸੋ ਇੱਕ ਕਿਸਾਨ ਦੇ ਰੂਪ ਦੇ ਵਿੱਚ ਇਹ ਸ਼ਾਇਦ ਇਕੱਲੇ ਇੱਕ ਹਰਿੰਦਰ ਦੀ ਜਿਹੜੀ ਹੈਗੇ ਖਦਸ਼ੇ ਨਹੀਂ ਆ, ਇਕੱਲੇ ਹਰਿੰਦਰ ਦੇ ਸਵਾਲ ਨਹੀਂ ਆ, ਇਹ ਜਿੰਨਾ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਨਹਿਰ ਨਿਕਲਣੀ ਆ, ਸ਼ਾਇਦ ਬਹੁਤੇ ਕਿਸਾਨਾਂ ਦੇ ਸਵਾਲ ਹੋਣਗੇ। ਮੁੱਖ ਮੰਤਰੀ ਸਾਹਿਬ ਆ ਇੱਥੇ ਆ ਕੇ ਗਏ ਆ, ਹਾਲਾਂਕਿ ਆ ਕੇ ਬਾਦਲਾਂ ਤੇ ਵੱਡੀ ਟਿੱਪਣੀ, ਹੋਰ ਲੀਡਰਾਂ ਦੇ ਉੱਪਰ ਵੱਡੀ ਟਿੱਪਣੀ ਉਹਨਾਂ ਨੇ ਕੀਤੀ ਆ। ਚਲੋ ਉਹ ਉਹਨਾਂ ਦਾ ਨਿੱਜੀ ਹੱਕ ਆ ਟਿੱਪਣੀ ਕਰਨੀ ਜਾਂ ਨਾ ਕਰਨੀ, ਪਰ ਇੱਥੇ ਜਿਵੇਂ ਹਰਿੰਦਰ ਨੇ ਵੀ ਗੱਲ ਕਰੀ ਹੈ ਕਿ ਬਹੁਤੇ ਪੱਤੇ ਐਸੇ ਨੇ ਜਿਹੜੇ ਹਜੇ ਖੁੱਲਣ ਕੰਨੀਓਂ ਰਹਿ ਗਏ। ਤਾਂ ਬੇਨਤੀ ਅਸੀਂ ਵੀ ਆਪਣੇ ਅਦਾਰੇ ਦੇ ਜ਼ਰੀਏ ਇਹੀ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਕੇ ਜੋ ਬੇਨਤੀਆਂ ਜਾਂ ਜੋ ਸਵਾਲ ਕਿਸਾਨਾਂ ਦੇ ਨੇ ਉਹਨਾਂ ਦੇ ਜਵਾਬ ਜਿਹੜੇ ਆ ਜ਼ਰੂਰ ਦਿਓ, ਜਾਂ ਜਿਸ ਤਰ੍ਹਾਂ ਦੇ ਵੀ ਸਵਾਲ ਨੇ ਤਾਂ ਆਪਣੇ ਕਲੈਕਟਰਾਂ ਦੀ ਡਿਊਟੀ ਜਿਹੜੀ ਆ ਜ਼ਰੂਰ ਕਮ ਸੇ ਕਮ ਨਿਰਧਾਰਤ ਕੀਤੀ ਜਾਵੇ, ਅਫਸਰਾਂ ਦੀ, ਉੱਚ ਅਧਿਕਾਰੀਆਂ ਦੀ ਡਿਊਟੀ ਜ਼ਰੂਰ ਨਿਰਧਾਰਤ ਕੀਤੀ ਜਾਵੇ ਕਿ ਆਉਣ, ਦੁੱਖ ਤਕਲੀਫਾਂ ਉਹਨਾਂ ਕਿਸਾਨਾਂ ਦੀਆਂ ਸੁਣਨ, ਕਿਸਾਨਾਂ ਨੂੰ ਜਿਹੜੇ ਹੈਗੇ ਨੇ ਜਵਾਬ ਉਹਨਾਂ ਦੇ ਦਿੱਤੇ ਜਾਣ, ਤਾਂ ਜੋ ਉਹ ਵੀ ਜ਼ਮੀਨਾਂ ਆਪਣੀਆਂ ਹੱਸ ਹੱਸ ਕੇ ਦੇਣ, ਭਾਈ ਉਹਨਾਂ ਨੂੰ ਉਹਨਾਂ ਦਾ ਬਣਦਾ ਮੁੱਲ, ਜਿਹੜਾ ਬਣਦਾ ਮੁਆਵਜ਼ਾ, ਉਹ ਪੂਰਾ ਮੁੱਲ ਉਹਨਾਂ ਨੂੰ ਮਿਲ ਸਕੇ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।